ਲੁਧਿਆਣਾ ਦੇ ਵਿੱਚ ਬੁੱਢਾ ਨਾਲੇ ਦਾ ਮੁੱਦਾ ਜਿਹੜਾ ਅਹਿਮ ਜਿਹੜਾ ਰੋਲ ਹੈ, ਬੁੱਢਾ ਨਾਲਾ ਹਜੇ ਤੱਕ ਸਾਫ਼ ਨਹੀਂ ਹੋਇਆ। ਲੰਬੇ ਸਮੇਂ ਤੋਂ ਬੁੱਢੇ ਨਾਲਾ ਸਾਫ਼ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਅੱਜ ਖੁਦ MLA Gurpreet Gogi Aam Aadmi party ਜਿਹੜੇ ਖੁਦ ਬੁੱਢੇ ਨਾਲੇ ਵਿੱਚ ਉਤਰੇ, ਕਿਸ਼ਤੀ ਲੈ ਕੇ ਜਿਹੜੇ ਉਤਰੇ ਸੀਗੇ, ਕਾਰਨ ਜਾਣਾਂਗੇ। ਐਮਐਲਏ ਸਾਹਿਬ ਕਿਸ਼ਤੀ ਲੈ ਕੇ ਉਤਰ ਗਏ ਸੀ ਅੱਜ ਬੁੱਢੇ ਨਾਲੇ ਵਿੱਚ, ਕੀ ਕਰਨੇ?
ਅ ਦੇਖੋ, ਕਿਸ਼ਤੀ ਲੈ ਕੇ ਉੱਤਰ ਕੇ ਅਸੀਂ ਵਾਟਰ ਵੈਲੋਸਿਟੀ ਦੀ ਜਿਹੜੀ ਮੈਜ਼ਰਮੈਂਟ ਸੀਗੀ, ਉਹ ਕਰਨੀ ਸੀਗੀ ਵੀ ਪ੍ਰੋਪਰ ਜਿਹੜੇ ਸਾਨੂੰ ਇਹ ਸੀਵਰੇਜ ਬੋਰਡ ਵਾਲੇ ਤੇ ਦੂਜੇ ਪੋਲੂਸ਼ਨ ਵਾਲੇ ਹਨੇਰੇ 'ਚ ਰੱਖ ਰਹੇ ਸੀ, ਨਹੀਂ ਜੀ ਨਹੀਂ, ਇੱਥੇ ਤਾਂ ਸੱਤ ਸੌ ਤਿੰਨ ਐਮ ਐਲ ਡੀ ਡਿੱਗਦਾ ਪਾਣੀ ਜਾਂ ਕੀ ਆ। ਉਹਦੇ ਬਾਰੇ ਅਸੀਂ ਆਪਣੀ ਤਸੱਲੀ ਪਹਿਲਾਂ ਕੀਤੀ ਆ। ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਗਰਾਸੀਮ ਕੰਪਨੀ ਦਾ ਆ ਇਨਵਾਇਰੋ ਲੈਬ ਕੰਪਨੀ ਹੈਗੀ ਆ ਦਿੱਲੀ ਦੀ, ਗੁਰਗਾਉਂ ਦੀ, ਉਹ ਬੁਲਾਈ ਹੋਈ ਸੀ। ਉਹਨਾਂ ਨੂੰ ਅਸੀਂ ਪੈਸੇ ਆਪਣੇ ਕੋਲੋਂ ਦਿੱਤੇ ਨੇ ਤਾਂ ਕਿ ਸਰਕਾਰ ਨੂੰ, ਤਾਂ ਕਿ ਜਿਹਦੇ ਨਾਲ ਕਿ ਸਰਕਾਰ ਦੇ ਪੈਸੇ ਅਸੀਂ ਖਰਾਬ ਨਹੀਂ ਦੇਣੇ, ਕਿਉਂਕਿ ਅਸੀਂ ਵੀ ਸਰਕਾਰ ਦਾ ਅੰਸ਼ ਅਸੀਂ ਆਪਣੀ ਜੇਬ 'ਚੋਂ ਲਾ ਸਕਦੇ ਹਾਂ। ਉਹਦੇ ਵਿੱਚ ਅਸੀਂ ਸਾਰਾ ਸਰਵੇ ਕਰਕੇ ਕਿਸ਼ਤੀ 'ਚ ਬਹਿ ਕੇ ਅੰਦਰ ਤੱਕ ਉਹਦੀ ਡੀਪਲੀ ਅਸੀਂ ਮੈਜਰਮੈਂਟ ਕੀਤੀ ਆ, ਜਿਹਦੇ ਵਿੱਚ ਤਕਰੀਬਨ ਚੌਦਾਂ ਸੌ ਸੱਤਰ ਐਮ ਐਲ ਡੀ, ਹਾਂ, ਮਤਲਬ ਡਬਲ।
ਕਿੰਨਾ ਮੈਜਰਮੈਂਟ ਕਿੰਨੀ ਹੋਈ? ਚੌਦਾਂ ਸੌ ਸੱਤਰ। ਅੱਛਾ ਜਦੋਂ ਡਬਲ। ਅੱਛਾ, ਜਦੋਂ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਹੋ, ਉਹ ਪੰਜ ਸੌ ਦੱਸ ਰਹੇ, ਕਹਿੰਦੇ ਪੰਜ ਸੌ ਤੋਂ ਵੀ ਘੱਟ ਹੈ।
ਜਿਹੜੇ ਅਧਿਕਾਰੀ ਕਹਿੰਦੇ ਆ, ਉਹਨਾਂ ਨੂੰ ਮੇਰੇ ਨਾਲ ਇੱਥੇ ਇੱਥੇ ਕਿਸ਼ਤੀ 'ਚ ਬਿਠਾ ਦਿਓ।
ਹੂੰ
ਤੁਹਾਡੇ ਮਾਧਿਅਮ ਦੇ ਰਾਹੀਂ ਕਹਿਣਾ ਚਾਹੁੰਦਾ, ਮੇਰੇ ਨਾਲ ਕਿਸ਼ਤੀ 'ਚ ਬੈਠ ਕੇ ਅਸੀਂ ਮੀਟਰ ਦੁਬਾਰਾ ਲਾ ਲਾਂਗੇ, ਅਸੀਂ ਫੇਰ ਪੈਸੇ ਖਰਚ ਲਾਂਗੇ, ਤਾਂ ਕਿ ਪਤਾ ਤਾਂ ਲੱਗੇ ਨਾ ਕਿਹੜਾ ਝੂਠ ਆ, ਕਿਹੜਾ ਸੱਚ ਆ।
ਗੋਗੀ ਜੀ, ਬੁੱਢਾ ਨਾਲਾ ਕਾਲਾ ਪਾਣੀ ਲੰਬੇ ਸਮੇਂ ਤੋਂ ਮੁੱਦਾ ਭਖਿਆ ਹੋਇਆ। ਲੁਧਿਆਣੇ ਦੇ ਸ਼ਹਿਰ ਦੀ ਗੱਲ ਕਰੀਏ, ਇੱਥੋਂ ਅਫਸਰ ਕੋਲੋਂ ਲੰਘਦੇ ਡਰਦੇ ਨੇ, ਲੋਕ ਇੱਥੇ ਜਿਹੜੇ ਹੈਗੇ ਨੇ ਉਹ ਬਿਮਾਰੀਆਂ ਜੂਝ ਰਹੇ ਨੇ। ਤੁਸੀਂ ਅੱਜ ਖੁਦ ਆਪ ਜਾ ਕੇ ਜਿਹੜਾ ਬੁੱਢੇ ਨਾਲੇ ਦੇ ਵਿੱਚ ਕਿਸ਼ਤੀ ਵਿੱਚ ਬਹਿ ਕੇ ਜਿਹੜਾ ਉਤਰੇ ਹੋ।
ਦੇਖੋ, ਉਹ ਮੈਂ ਲੋਕ ਜਿਹੜੇ ਸਾਡੇ ਨੇ, ਉਹ ਸਾਡੇ ਲਈ ਰੱਬ ਰੂਪੀ ਨੇ। ਉਹਨਾਂ ਨੇ ਸਾਨੂੰ ਉਮੀਦਾਂ ਬੜੀਆਂ ਸੱਧਰਾਂ ਨਾਲ, ਵਿਸ਼ਵਾਸ ਨਾਲ ਵੋਟਾਂ ਪਾ ਕੇ ਐਮਐਲਏ ਬਣਾਇਆ, ਰਾਈਟ? ਔਰ ਸਾਡਾ ਫਰਜ਼ ਬਣਦਾ ਐਜ਼ ਏ ਐਮਐਲਏ ਅਸੀਂ ਉਹਨਾਂ ਦੀਆਂ ਭਾਵਨਾਵਾਂ ਦੇ ਉੱਤੇ ਪਹਿਰਾ ਦਈਏ ਔਰ ਜੋ ਉਹਨਾਂ ਨੇ ਸਾਨੂੰ ਸਾਨੂੰ ਉਮੀਦਾਂ ਰੱਖੀਆਂ ਨੇ, ਉਹਨਾਂ ਦੇ ਖਰੇ ਉਤਰਨ ਦੀ ਕੋਸ਼ਿਸ਼ ਕਰੀਏ। ਮੈਨੂੰ ਇੱਕ ਵਾਰ ਨਹੀਂ, ਮੈਨੂੰ ਹਜ਼ਾਰ ਵਾਰ, ਮੈਨੂੰ ਲੱਖ ਵਾਰ ਵੀ ਬੁੱਢੇ ਨਾਲੇ 'ਚ ਵੜਨਾ ਪਿਆ ਨਾ ਲੋਕਾਂ ਦੇ ਸਿਹਤ ਨੂੰ ਠੀਕ ਕਰਨ ਲਈ, ਤੇ ਮੈਂ ਜ਼ਰੂਰ ਵੜੂੰਗਾ।
ਐਮਐਲਏ ਸਾਹਿਬ, ਜਦੋਂ ਅੰਦਰ ਬੜੇ ਡਰ ਨਹੀਂ ਲੱਗਿਆ ਕਿ ਬਿਮਾਰੀ ਜਿੱਥੇ ਲੋਕ ਜਿਵੇਂ ਜੂਝ ਰਹੇ ਬਿਮਾਰੀਆਂ ਤੋਂ, ਕੈਂਸਰ ਹੋ ਰਿਹਾ, ਕਾਲਾ ਪੀਲੀਆ, ਵਾਲ ਚਿੱਟੇ ਹੋ ਰਹੇ, ਤੁਹਾਨੂੰ ਡਰ ਨਹੀਂ ਲੱਗਿਆ ਜਦੋਂ ਉਤਰਨ ਲੱਗੇ?
ਆ ਯਾਰ, ਕਹਿੰਦੇ ਨਾ, ਜਬ ਸਈਆਂ ਭਲੇ ਕੁਤਵਾਲ ਤੋ ਅਬ ਡਰ ਕਾਹੇ ਕਾ। ਮੇਰਾ ਔਰ ਮੇਰਾ ਮਹਿਰਮ ਮੇਰਾ ਰੱਬ, ਉਹ ਵਾਹਿਗੁਰੂ ਦੀ ਜਦੋਂ ਨਿਗਾਹ ਸਿੱਧੀ ਹੋਵੇ ਨਾ, ਤੇ ਐਸੇ ਦਰਿਆ ਤਾਂ ਅਸੀਂ ਸੌ ਰੋਜ਼ ਟੱਪ ਲਈਏ, ਕੋਈ ਗੱਲ ਨਹੀਂ ਹੈ।
ਅੱਛਾ ਐਮਐਲਏ ਸਾਹਿਬ, ਇਹ ਕਾਰਨ ਕੀ ਮੰਨਦੇ ਹੋ, ਬੁੱਢੇ ਨਾਲੇ ਦਾ ਕਾਰਨ ਕੀ ਮੰਨਦੇ ਹੋ? ਕਿਉਂਕਿ ਨੀਂਹ ਪੱਥਰ ਰੱਖੇ ਜਾਂਦੇ ਕਰੋੜਾਂ ਦੇ ਜਿਹੜੇ ਕਿ ਪ੍ਰੋਜੈਕਟ ਆਉਂਦੇ ਨੇ ਇੱਥੇ ਸਾਫ਼ ਸਫਾਈ ਕਰਨ ਨੂੰ ਲੈ ਕੇ ਨੀਂਹ ਪੱਥਰ ਰੱਖੇ ਜਾਂਦੇ, ਕਾਰਨ ਕੀ ਮੰਨਦੇ ਹੋ ਫਿਰ ਅੱਜ ਵੀ ਇਹ ਕਾਲਾ ਹੀ ਆ ਪਾਣੀ? ਲੰਬੇ ਸਮੇਂ ਤੋਂ ਉਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਚਾਹੇ ਆਮ ਆਦਮੀ ਪਾਰਟੀ ਸਰਕਾਰ ਹੁਣ ਆਈ ਹੈ, ਚਾਹੇ ਕਾਂਗਰਸ ਸਰਕਾਰ ਸੀ, ਪਿਛਲੇ ਸਮੇਂ ਦੀ ਗੱਲ ਕਰੀਏ, ਅੱਜ ਵੀ ਪਾਣੀ ਕਾਲਾ ਦਾ ਕਾਲਾ। ਲੋਕ ਇੱਥੇ ਪਰੇਸ਼ਾਨੀ, ਜਿਹੜੇ ਆਸ-ਪਾਸ ਦੇ ਜਿਹੜੇ ਪਿੰਡ ਆ, ਲੋਕ ਐਵੇਂ ਦੇ ਮਤਲਬ ਪੂਰੇ ਬਿਮਾਰੀ ਨਾਲ ਭਰੇ ਹੋਏ ਨੇ।
ਆਮ ਆਦਮੀ ਪਾਰਟੀ ਕੰਮ ਤਾਂ ਕਰ ਰਹੀ ਹੈ ਨਾ।
ਹੂੰ
ਆਮ ਆਦਮੀ ਪਾਰਟੀ ਦੇ ਐਮਐਲਏ ਕੰਮ ਕਰ ਰਹੇ ਨੇ, ਮਿਨਿਸਟਰ ਕੰਮ ਕਰ ਰਹੇ ਨੇ, ਮਾਨਯੋਗ ਸਾਰੇ ਕਰ ਰਹੇ ਨੇ, ਤੇ ਉਹ ਇਸ ਲਈ ਕਰ ਰਹੇ ਨੇ ਨਾ ਕਿ ਉਹ ਸਾਨੂੰ, ਅਸੀਂ ਲੋਕਾਂ ਦੇ ਚੁਣੇ ਨੁਮਾਇੰਦੇ ਹਾਂ, ਅਸੀਂ ਲੋਕਾਂ ਦੀ ਪਸੰਦ ਦੇ ਬੰਦੇ ਹਾਂ, ਅਸੀਂ ਆਮ ਘਰਾਂ ਦੇ ਕਾਕੇ ਹਾਂ। ਇਸ ਕਰਕੇ ਅਸੀਂ ਆਮ ਘਰਾਂ ਦੇ ਲੋਕਾਂ ਦੀ ਗੱਲ ਕਰਨੀ ਹੈਗੀ ਆ, ਤੇ ਇਸ ਲਈ ਇਹ ਸਾਡੀ ਇੱਕ ਡਿਊਟੀ ਬਣਦੀ, ਅਖਲਾਕੀ ਡਿਊਟੀ ਬਣਦੀ ਆ ਵੀ ਅਸੀਂ ਲੋਕਾਂ ਦੇ ਆ ਉਹ ਉਹਨਾਂ ਨੂੰ ਭਾਵਨਾਵਾਂ ਨੂੰ ਅੱਗੇ ਲੈ ਕੇ ਜਾਈਏ, ਉਹਨਾਂ ਦੀਆਂ ਭਾਵਨਾਵਾਂ ਨੂੰ ਮਜ਼ਬੂਤ ਰੱਖੀਏ, ਤਾਂ ਕਿ ਉਹ ਕਿਸੇ ਅੱਗੇ ਤੋਂ ਵੋਟਾਂ 'ਚ ਕਦੇ ਉਹ ਉਹਨਾਂ ਦੇ ਜਿਹੜੇ ਵੋਟ ਪਾਉਣ ਦਾ ਅਧਿਕਾਰ ਆ ਉੱਥੇ ਜਾ ਕੇ ਉਹਨਾਂ ਦਾ ਮਤਲਬ ਮਸ਼ੀਨ ਦੇਖ ਕੇ ਡਰਨ ਨਾ ਕਿ ਹਾਏ ਕਿਹਨੂੰ ਗਲਤ ਵੋਟ ਬੰਦੇ ਨੂੰ ਵੋਟ ਨਾ ਪਾ ਦਈਏ, ਸਹੀ ਨੂੰ ਵੋਟ ਨਾ ਪਾ ਦਈਏ, ਕੀ ਆ। ਤਾਂ ਕਿ ਇਹ ਲੋਕਾਂ ਲਈ ਵੀ ਇੱਕ ਜਾਗਰੂਕਤਾ ਦੀ ਇੱਕ ਚੀਜ਼ ਲੈ ਕੇ ਆ ਰਹੇ ਹਾਂ, ਤਾਂ ਕਿ ਉਹ ਵੀ ਲੋਕ ਵੀ ਦੇਖਣ ਕਿ ਕਿਹੜਾ ਬੰਦਾ ਕਿਹੜੀ ਹੱਦ ਤੱਕ ਸਾਡੇ ਪਿੱਛੇ ਜਾ ਸਕਦਾ, ਸੁਸਾਇਟੀ ਪਿੱਛੇ ਜਾ ਸਕਦਾ, ਦੇਸ਼ ਪਿੱਛੇ ਜਾ ਸਕਦਾ। ਐਸੇ ਲੋਕਾਂ ਨਾਲ ਮਤਲਬ ਲੋਕਾਂ ਦੀ ਸਪਿਰਿਟ ਅਸੀਂ ਬਣਾਉਣੀ ਚਾਹੁੰਦੇ ਹਾਂ, ਤਾਂ ਕਿ ਲੋਕ ਵੀ ਅਵੇਅਰ ਹੋਣ ਕਿ ਵੀ ਹਰੇਕ ਨੂੰ ਵੋਟਾਂ ਪਾ ਕੇ ਆਪਣੇ ਪੰਜ ਸਾਲ ਜਿਹੜੇ ਖਰਾਬ ਕਰਦੇ ਆ, ਉਹ ਚੀਜ਼ ਦਾ ਵੀ ਧਿਆਨ ਰੱਖਣ। ਜੇ ਅਸੀਂ ਨਹੀਂ ਕੰਮ ਕਰਾਂਗੇ, ਬਿਲਕੁਲ ਨਾ ਸਾਨੂੰ ਵੋਟ ਪਾਉਣ, ਇਹ ਵੀ ਗੱਲ ਹੈਗੀ ਆ।
ਐਮਐਲਏ ਸਾਹਿਬ, ਜਿਹੜਾ ਪਾਣੀ ਬੁੱਢੇ ਨਾਲੇ ਦਾ ਗੰਦਾ ਪਾਣੀ, ਕਾਲਾ ਪਾਣੀ ਹੋ ਚੁੱਕਿਆ, ਉਹਨੂੰ ਜ਼ਿਆਦਾਤਰ ਜਿਹੜੇ ਡਾਈਂਗਾਂ ਨੂੰ ਜਿਹੜੇ ਜ਼ਿੰਮੇਵਾਰ ਜ਼ਿਆਦਾ ਠ- ਠਹਿਰਾਇਆ ਜਾ ਰਿਹਾ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਲਗਾਤਾਰ?
ਬਿਲਕੁਲ, ਇਹਦੇ ਲਈ ਅਸੀਂ ਡਾਈਂਗਾਂ ਵਾਲਿਆਂ ਨਾਲ ਵੀ ਗੱਲ ਕਰਾਂਗੇ, ਜਿਹੜੀਆਂ ਇਲੀਗਲੀ ਤੌਰ 'ਤੇ ਡਾਈਂਗਾਂ ਪਾਣੀ ਪਾ ਰਹੀਆਂ ਨੇ, ਅਸੀਂ ਉਹਨਾਂ ਨਾਲ ਵੀ ਉਹਨਾਂ ਨੂੰ ਕਰਾਂਗੇ, ਉਹਨਾਂ ਨੂੰ ਐਜੂਕੇਟ ਕਰਾਂਗੇ ਅਸੀਂ।
ਅੱਛਾ ਸਰ, ਆਖਰੀ ਸਵਾਲ ਆ, ਸੈਸ਼ਨ ਆ ਰਿਹਾ ਕਿ ਸੈਸ਼ਨ ਦੇ ਵਿੱਚ ਆਵਾਜ਼ ਚੁੱਕੀ ਜਾਊਗੀ, ਮੁੱਖ ਮੰਤਰੀ ਸਾਹਿਬ ਨਾਲ ਸਪੈਸ਼ਲ ਜੇ ਗੱਲਬਾਤ ਕੀਤੀ ਜਾਊਗੀ?
ਬਿਲਕੁਲ ਬਿਲਕੁਲ ਬਿਲਕੁਲ, ਮਾਨਯੋਗ ਸਪੀਕਰ ਸਾਹਿਬ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਾਂਗੇ ਔਰ ਆਪ ਵੀ ਵਿਧਾਨ ਸਭਾ 'ਚ ਅਸੀਂ ਜ਼ੀਰੋ ਆਵਰ 'ਚ ਕੋਸ਼ਿਸ਼ ਕਰਾਂਗੇ ਵੀ ਸਾਨੂੰ ਟਾਈਮ ਦੇਣ ਉਹ, ਤੇ ਜਦੋਂ ਟਾਈਮ ਦਿੱਤਾ ਤੇ ਅਸੀਂ ਇਸ ਆਪਣਾ ਬੁੱਢੇ ਨਾਲੇ ਦੀ ਗੱਲ ਕਰਾਂਗੇ।
ਅੱਛਾ, ਅਧਿਕਾਰੀਆਂ ਤੇ ਐਕਸ਼ਨ ਲਿੱਤਾ ਜਾਊਗਾ?
ਬਿਲਕੁਲ, ਕਿਉਂ ਨਹੀਂ ਕਰਾਂਗੇ ਭਾਈ, ਜਿਨ੍ਹਾਂ ਨੇ ਇਹ ਦਾ ਖਿਲਾਰਾ ਪਾਇਆ, ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕੀਤਾ, ਉਹਨਾਂ ਨਾਲ ਤਾਂ ਕੁਛ ਨਾ ਕੁਛ ਉਹਨਾਂ ਨੂੰ ਤਾਂ ਪ੍ਰਸ਼ਾਦ ਦੇਣਾ ਚਾਹੀਦਾ ਨਾ।
ਅੱਛਾ ਐਮਐਲਏ ਸਾਹਿਬ, ਜਦੋਂ ਅਸੀਂ ਨਾ ਇਸ ਸੰਬੰਧ ਵਿੱਚ ਆਮ ਆਦਮੀ ਪਾਰਟੀ ਜਿਹੜੇ ਹੋਰ ਐਮਐਲਏ ਕੁਲਵੰਤ ਸਿੰਘ ਸਿੱਧੂ ਨਾਲ ਵੀ ਗੱਲ ਕੀਤੀ ਸੀ, ਉਹ ਕਹਿੰਦੇ ਸਾਡੇ ਤਾਂ ਸਾਰੇ ਕੰਮ ਹੁੰਦੇ, ਅਧਿਕਾਰੀ ਕੰਮ ਕਰ ਰਹੇ ਆ, ਵੀ ਉਹਨਾਂ ਦੇ ਕਿਉਂ ਨਹੀਂ ਕਰ ਰਹੇ, ਇਹ ਉਹਨਾਂ ਨੇ ਗੱਲ ਸਪਸ਼ਟ ਨਹੀਂ ਕੀਤੀ।
ਇਹ ਤੁਸੀਂ ਉਹਨਾਂ ਨੂੰ ਪੁੱਛ ਲਓ, ਇਹ ਤੁਸੀਂ ਉਹਨਾਂ ਨੂੰ ਪੁੱਛ ਲਓ, ਮੈਂ ਆਪਣੀ ਗੱਲ ਕਰ।
ਜੀ ਬਿਲਕੁਲ, ਇਹ ਸੀ ਗੁਰਪ੍ਰੀਤ ਸਿੰਘ ਗੋਗੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਐਮਐਲਏ, ਜਿਹੜੇ ਖੁਦ ਬੁੱਢੇ ਨਾਲੇ ਦੇ ਇੱਥੇ ਵਿੱਚ ਗੰਦੇ ਪਾਣੀ ਦੇ ਵਿੱਚ ਉਤਰ ਕੇ, ਕਿਸ਼ਤੀ ਵਿੱਚ ਉਤਰ ਕੇ ਉਹਨਾਂ ਨੇ ਮੈਜਰਮੈਂਟ ਕੀਤੀ ਹੈ ਤੇ ਪਾਣੀ ਨੂੰ ਜਿਹੜਾ ਕਿ ਉਹਨਾਂ ਨੇ ਦੱਸਿਆ ਕਿ ਐਮਐਲਡੀ ਚੌਦਾਂ ਪੰਦਰਾਂ ਸੌ ਦੇ ਕਰੀਬ ਜਿਹੜਾ ਦੱਸਿਆ। ਹਾਲਾਂਕਿ ਜਿਹੜੇ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਆ, ਉਹ ਪੰਜ ਸੌ ਤੋਂ ਘੱਟ ਦੱਸ ਰਿਹਾ। ਫਿਰ ਇਸ ਤੋਂ ਬਾਅਦ ਗੁਰਪ੍ਰੀਤ ਗੋਗੀ ਖੁਦ ਆਪ ਜਿਹੜੇ ਕਿ ਕਿਸ਼ਤੀ ਵਿੱਚ ਉਤਰ ਕੇ ਜਿਹੜੀ ਮੈਜਰਮੈਂਟ ਕੀਤੀ ਹੈ ਔਰ ਜਿਹੜੇ ਇਹ ਬੁੱਢੇ ਨਾਲੇ ਦੀ ਜਿਹੜੀ ਗੱਲ ਕੀਤੀ ਹੈ, ਬੁੱਢੇ ਨਾਲੇ ਦਾ ਜਿਹੜਾ ਮੁੱਦਾ ਹੈ ਲੰਬੇ ਸਮੇਂ ਤੋਂ ਜਿਹੜਾ ਇਹਦੀ ਵੱਡਾ ਮੁੱਦਾ ਬਣਿਆ ਲੁਧਿਆਣੇ ਸ਼ਹਿਰ 'ਚ ਬਣਿਆ ਹੋਇਆ ਵਾ। ਹੁਣ ਦੇਖਣਾ ਹੋਵੇਗਾ ਇਹ ਬੁੱਢਾ ਨਾਲਾ ਕਦੋਂ ਸਾਫ਼ ਹੁੰਦਾ। ਲਗਾਤਾਰ ਗੁਰਪ੍ਰੀਤ ਗੋਗੀ ਕੋਲੋਂ ਜਿਹੜਾ ਕਿ ਐਕਸ਼ਨ ਕੀਤਾ ਜਾ ਰਿਹਾ, ਹੁਣ ਬੁੱਢਾ ਨਾਲਾ ਕਦੋਂ ਸਾਫ਼ ਹੁੰਦਾ ਇਹ ਵੀ ਦੇਖਣਾ ਅਹਿਮ ਹੋਵੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।